ਆਹ ਵੇਖੋ ਧੱਕਾ ਸ਼ਾਹੀ। ਮੁਰਦਾਬਾਦ, ਮੁਰਦਾਬਾਦ।
ਜ਼ਿੰਮੇਵਾਰ ਡਿਪਟੀ ਹਰਕ੍ਰਿਸ਼ਨ, ਸ਼੍ਰੀ ਹਰਕ੍ਰਿਸ਼ਨ।
ਇਹ ਥੋੜ੍ਹੀ ਗੱਲ ਆ ਕੋਈ ਵੀ ਤੁਸੀਂ ਧੱਕੇ ਨਾਲ ਪੈਲੀ ਵਾਹੀ ਜਾਂਦੇ ਹੋ।
ਇੱਥੇ ਰੁਕ ਜਾ, ਮੁੜ ਕੇ ਆਉਣੀ, ਇੱਥੇ ਮੁੜ ਕੇ ਆਉਣਾ ਇਹਨੇ, ਕੋਈ ਨਹੀਂ, ਰੁਕ ਜਾਓ।
ਪਹਿਲੇ ਬੰਨੇ ਹੋ, ਪਹਿਲੇ ਬੰਨੇ, ਅੱਧੇ ਬੰਦੇ।
ਲੰਮੀ ਪੈ, ਲੰਮੀ ਪੈ, ਮਸ਼ੀਨ ਨਹੀਂ ਜਾਣ ਦੇਣੀ, ਤੂੰ ਜਿੱਥੇ ਤੱਕ ਮਰਜ਼ੀ ਜ਼ੋਰ ਲਾ ਲਾ। ਤੈਨੂੰ ਦੱਸ ਦੇਣਾ, ਰੋਜ਼ ਇੱਥੇ ਚਲਾਉਣੀ ਆ।
ਖਲੋ ਜਾਓ।
ਖਲੋ ਜਾਓ, ਸਹੀ ਚਲਾਉਣੀ ਆ। ਖਲੋ ਜਾਓ।
ਖਲੋ ਜਾਓ।
ਇੱਥੇ ਆਓ, ਇੱਥੇ।
2 ਕਿੱਲੇ ਮਾਰਦੀ ਹੈਂ।
ਆਹ ਮੁਲਾਜ਼ਮ ਹੀ ਜ਼ਬਰਦਸਤੀ ਕਰਨ ਡੇ ਬੀਬੀ ਨਾਲ, ਵੇਖੋ।
ਮਾਰੋ ਸਾਨੂੰ ਯਾਰ, ਆਪਣਾ ਵੀਡੀਓ ਮਾਰੋ, ਮਾਰੋ ਸਾਨੂੰ।
ਭਾਜੀ, ਤੂੰ ਦੋ ਦੀ ਗੱਲ ਕਰਨੀ ਆ।
ਟਾਇਰ ਗਾੜੀ ਰੋੜੇ ਪਾ ਦੋ।
ਪਿੱਛੇ, ਪਿੱਛੇ ਬਜਰੀ ਕਰੋ, ਬਜਰੀ, ਬਜਰੀ ਕਰੋ।
ਕੱਢ ਲਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਭਾਈ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਿਹੜਾ ਅੱਜ ਤੜਕਸਾਰ ਲਗਭਗ 5 ਵਜੇ ਦੇ ਕਰੀਬ ਜੋ ਆ ਪੰਜਾਬ ਸਰਕਾਰ ਦਾ ਕੇਂਦਰ ਸਰਕਾਰ ਦੇ ਨਾਲ ਰਲ ਕੇ ਜਿਹੜਾ ਅੱਜ ਆ ਤੁਗਲਕੀ ਫਰਮਾਨਾਂ ਦੇ ਨਾਲ ਜਿਹੜਾ ਕਹਿਰ ਢਾਇਆ, ਉਹਦੇ ਵਿੱਚ ਆ ਸਾਡੇ ਯੋਧੇ ਜਿਹੜੇ ਆ, ਜਿਹੜੇ ਜ਼ਖਮੀ ਨੇ ਸਖਤ ਤਰੀਕੇ ਨਾਲ, ਬਹੁਤ ਜ਼ਿਆਦਾ ਸੱਟਾਂ ਨੇ। ਆ ਲੈ ਕੇ ਹੁਣ ਅਸੀਂ ਦਵਾਈ ਵਾਸਤੇ, ਦਵਾਈ ਦਾਰੂ ਦੇ ਲਈ ਲੈ ਕੇ ਤੁਰੇ ਆ। ਬਿਲਕੁਲ ਇਹ ਨੀਤੀ ਅੱਜ ਸਪਸ਼ਟ ਹੋ ਗਈ ਆ ਕਿ ਸੂਬਾ ਸਰਕਾਰ ਜਿਹੜੀ ਆ, ਉਹ ਕੇਂਦਰ ਸਰਕਾਰ ਦੀ ਵੱਡੀ ਭਾਈਵਾਲ ਆ, ਉਹਦੇ ਤੋਂ ਬਿਨਾਂ ਇਹਦਾ ਗੁਜ਼ਾਰਾ ਨਹੀਂ ਹੈਗਾ। ਔਰ ਜਿੰਨਾ ਤਸ਼ੱਦਦ ਪਿਛਲੇ ਦਿਨਾਂ 'ਚ ਜਾਂ ਅੱਜ ਜਿਹੜਾ ਆਇਆ, ਉਹ ਇੱਥੇ ਪੰਜਾਬ ਦੀ ਧਰਤੀ 'ਚ ਪੁੱਤਾਂ ਵਰਗੀਆਂ ਪਾਲੀਆਂ ਫਸਲਾਂ ਬਿਨਾਂ ਪੈਸੇ ਦੇਣ ਤੋਂ ਕਬਜ਼ਾ ਕਰਨ ਦੀ ਨੀਤੀ ਨਾਲ ਜਦੋਂ ਆਏ ਨੇ, ਤੇ ਆ ਐਡਾ ਵੱਡਾ ਕਹਿਰ ਜਿਹੜਾ ਇੱਥੇ ਢਾਇਆ। ਬੱਚੀਆਂ, ਬੀਬੀਆਂ, ਬੱਚੇ ਤੇ ਸਾਡੇ ਵਲੰਟੀਅਰ ਸਾਹਿਬਾਨ ਸਾਰੇ ਲਗਭਗ ਵੱਡੀ ਪੱਧਰ ਦੇ ਵਿੱਚ ਜਿਹੜੇ ਨੇ ਉਹ ਜ਼ਖਮੀ ਨੇ।
ਤੇ ਬਹੁਤ ਜ਼ਿਆਦਾ ਅੱਤ ਦਰਜੇ ਦੀ ਜਿਹੜੀ ਕੁੱਟ ਮਾਰ ਆ ਜਿਹੜੀ ਉਹ ਅੱਜ ਇੱਥੇ ਪਿੰਡ ਭਰਥ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਕੀਤੀ ਗਈ ਆ।
ਮੇਰਾ ਪਿੰਡ ਨੰਗਲ ਚੌਕ ਜੇ।
ਤੇ ਨਾਮ ਕੀ ਜੀ?
ਮੇਰਾ ਨਾਮ ਕਰਨਦੀਪ ਹੈ ਜੀ।
ਤੇ ਕੀ ਤੁਹਾਡੀ ਅੱਜ ਜੋ ਮਸਲਾ ਬਣਿਆ ਪਹਿਲੇ ਦਾ, ਕੀ ਬਣਿਆ?
ਸਾਡਾ ਜੀ ਇਹਨਾਂ ਨੇ ਨਜਾਇਜ਼ ਧੱਕਾ ਕਰਨ ਦੇ ਆ ਜੀ ਸਾਡੇ ਨਾਲ।
ਜੀ।
ਤੇ ਸਾਡੀ ਮਾਤਾ ਨੂੰ ਧੱਕੇ ਮਾਰੇ ਗਏ ਆ ਜੀ।
ਜੀ।
ਡਿਪਟੀ ਸ੍ਰੀ ਹਰਗੋਬਿੰਦਪੁਰ ਤੇ ਐਸਡੀਐਮ ਬਟਾਲਾ, ਇਹਨਾਂ ਨੇ ਆ ਕੇ ਜੀ ਨਜਾਇਜ਼ ਕਬਜ਼ਾ ਕੀਤਾ ਸਾਡੇ ਨਾਲ।
ਜੀ।
ਸਾਡੀ ਮਾਤਾ ਨੂੰ ਧੱਕੇ ਮਾਰੇ ਆ ਜੀ, ਮਾਤਾ ਦੀ ਲੱਤ ਟੁੱਟੀ ਆ ਜੀ। ਠੀਕ ਆ ਜੀ, ਮਾਤਾ ਦੇ ਨਾਲ ਇਹਨਾਂ ਨੇ ਬਹੁਤ ਜ਼ਿਆਦਾ ਕੀਤਾ ਜੀ। ਅਸੀਂ ਅਜੇ ਤੱਕ ਪੈਸਾ ਨਹੀਂ ਜੇ ਕੋਈ ਵੀ ਲਿਆ ਤੇ ਪਰ ਉਹ ਕਹਿੰਦੇ ਆ ਵੀ ਨਹੀਂ, ਅਸੀਂ ਧੱਕੇ ਨਾਲ ਨਜਾਇਜ਼ ਕਬਜ਼ਾ ਕਰਨਾ ਜੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਆ ਜੀ ਸਾਨੂੰ ਜੋ ਸਾਡਾ ਮੁਆਵਜ਼ਾ ਸਾਨੂੰ ਸਾਡਾ ਦਿੱਤਾ ਜਾਵੇ ਜੀ।
1 ਕਰੋੜ ਰੁਪਈਆ।
1 ਕਰੋੜ ਰੁਪਈਆ। ਅਸੀਂ ਉਹਨਾਂ ਤੱਕ ਮਰ ਜਾਂਗੇ ਜੀ, ਅਸੀਂ ਜ਼ਮੀਨ ਨਹੀਂ ਜੇ ਛੱਡਣੀ।
ਆਹ ਵੇਖੋ ਜੀ, ਪੱਗਾਂ ਵੀ ਲਾਈਆਂ ਹੋਈਆਂ ਨੇ, ਸੱਟਾਂ ਵੀ ਬਹੁਤ ਲਾਈਆਂ ਹੋਈਆਂ ਨੇ, ਬੰਦੇ ਤੁਰਨ ਜੋਗੇ ਨਹੀਂ ਆ। ਆ ਬਾਪੂ ਜੀ ਦੀ ਵੀ ਸੱਟ ਲੱਗੀ ਹੋਈ ਹੈ, ਸਿਰ ਪਾੜਿਆ ਹੋਇਆ।